ਨਹੀਂ ਨਹੀਂ, ਉਹ ਤਾਂ ਮੇਰੇ ਨਾਲ ਸੀਗਾ, ਮੈਂ ਕਿਹਾ ਇੱਥੇ
ਨਹੀਂ, ਇਹਦੇ ਥੱਲੇ ਤਾਰਨ ਦਾ ਰੀਜ਼ਨ ਕੀ ਸੀ?
ਕਿਹੜਾ ਮੋਟਰਸਾਈਕਲ ਕਿਹੜਾ ਮੋਟਰਸਾਈਕਲ ਕਿਹੜਾ ਖੜਾ ਆਪ ਜੀ ਦਾ?
ਮੋਟਰਸਾਈਕਲ ਕਿਹੜਾ ਖੜਾ ਵੀਰ ਜੀ?
ਮੋਟਰਸਾਈਕਲ ਮੇਰਾ ਇੱਥੋਂ ਲੈ ਕੇ ਆਉਣਗੇ ਤਾਂ।
ਨਹੀਂ, ਤੈਨੂੰ ਮਣੀ ਕਿਉਂ ਲੈ ਕੇ ਆਇਆ ਅੱਧੀ ਰਾਤ?
ਨੰਬਰ ਕਿੰਨਾ ਆਪਣੇ ਮੋਟਰਸਾਈਕਲ ਦਾ?
ਹਾਂਜੀ, ਬਿਆਲੀ ਛਿਆਹਠ।
ਅੱਛਾ, ਬਿਆਲੀ ਛਿਆਹਠ।
ਕਿੱਥੇ ਅੰਦਰ ਖੜਾ ਮੋਟਰਸਾਈਕਲ?
ਮੋਟਰਸਾਈਕਲ ਅੰਦਰ ਖੜਾ।
ਖੜਾ ਸੀਗਾ, ਪਰ ਉਹ ਲੈ ਗਏ ਹੋਣਗੇ।
ਤੁਸੀਂ ਫਿਰ ਅੱਧੀ ਰਾਤ ਕੀ ਲੈਣ ਆਏ ਹੋ?
ਕਹਿੰਦੇ ਸੀ ਵੀਰ ਜੀ ਸਾਡੇ ਕੋਲ, ਅਸੀਂ ਕਿਹਾ ਵੀ ਚਾਬੀ ਤੋਂ ਮੰਗਾ ਦਿੰਦੇ।
ਵੱਡੇ ਬਾਈ, ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਕੀ ਕਹਿ ਕੇ ਤਾਰੇ ਇੱਥੇ ਉਹਨਾਂ ਨੇ?
ਤੈਨੂੰ ਤੂੰ ਕਿਉਂ ਅੱਧੀ ਰਾਤ ਇੱਥੇ ਕਿਉਂ ਆਇਆ? ਕਈ ਕਾਰਨ ਸੀ ਆਉਣ ਦਾ ਇੱਥੇ? ਕਿਸ ਗੱਲ ਤੋਂ ਆਇਆ ਤੂੰ ਇੱਥੇ?
ਇਹਨੂੰ ਆਓ ਆਓ।
ਕਿਹੜੀ ਮਨਸ਼ਾ ਦੇ ਨਾਲ ਤੁਸੀਂ ਇਸ ਇਹ- ਇਹ- ਇਸ ਵਕਤ ਤੁਸੀਂ ਆਏ?
ਹੁਣ ਚੱਕ,
ਹੁਣ ਚੱਕ ਨਹੀਂ ਕਰਨੀ ਪਈ ਯਾਰ।
ਹੱਥ ਨਾ ਚੁੱਕੋ।
ਆਇਡੈਂਟੀ ਕਾਰਡ ਦਿਖਾਈ।
ਹਾਂ।
ਬਾਈ ਜੀ, ਕਿਹਦੇ ਕਹਿਣ ਤੇ ਤੁਸੀਂ ਇੱਥੇ ਆਏ ਹੋ? ਕਿਉਂ ਆਏ ਹੋ ਇਸ ਟਾਈਮ ਰਾਤ ਦੇ ਆ? ਟਾਈਮ ਦੇਖ ਸਕਦੇ ਹੋ ਤੁਸੀਂ ਕਿਹੜੇ ਟਾਈਮ, ਇਸ ਟਾਈਮ ਤੁਸੀਂ ਕਿਉਂ ਆਏ ਹੋ ਇੱਥੇ?
ਲਿਖਿਆ ਆ, ਪੰਚਾਇਤੀ ਅਫਸਰ ਲਿਖਿਆ ਆ।
ਪੰਚਾਇਤੀ ਅਫਸਰ ਜੀ, ਕਿਉਂ ਆਏ ਹੋ?
ਹੁਣ ਬੋਲ, ਸਾਇਲੈਂਟ।
ਇੱਕ ਮਿੰਟ ਰੁਕ ਯਾਰ।
ਚੱਕ ਲਾ ਫੋਨ, ਸਪੀਕਰ ਤੇ ਚੱਕ, ਸਪੀਕਰ ਤੇ ਕਰ।
ਪਰਿਵਾਰ ਦਾ ਫੋਨ ਆ, ਕੋਈ ਗੱਲ ਨਹੀਂ।
ਕਰ ਲਗਾ।
ਗੱਡੀ ਕਿਹੜੀ ਵੀਰ ਤੈਨੂੰ ਤਾਰ ਕੇ ਗਈ ਆ?
ਸਪੀਕਰ ਔਨ ਕਰ ਲੈਂਦਾ, ਸਪੀਕਰ ਔਨ ਕਰ।
ਇੱਕ ਮਿੰਟ, ਗੱਡੀ ਕਿੱਥੇ ਅੰਦਰ ਖੜਾ ਮੋਟਰਸਾਈਕਲ?
ਮੋਟਰਸਾਈਕਲ ਅੰਦਰ ਖੜਾ।
ਖੜਾ ਸੀਗਾ, ਪਰ ਉਹ ਲੈ ਗਏ ਹੋਣਗੇ।
ਤੁਸੀਂ ਫਿਰ ਅੱਧੀ ਰਾਤ ਕੀ ਲੈਣ ਆਏ ਹੋ?
ਕਹਿੰਦੇ ਸੀ ਵੀਰ ਜੀ ਸਾਡੇ ਕੋਲ, ਅਸੀਂ ਕਿਹਾ ਵੀ ਚਾਬੀ ਤੋਂ ਮੰਗਾ ਦਿੰਦੇ।
ਨਹੀਂ ਨਹੀਂ।
ਬਾਈ, ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਕੀ ਕਹਿ ਕੇ ਤਾਰੇ ਇੱਥੇ ਉਹਨਾਂ ਨੇ?
ਤੈਨੂੰ ਤੂੰ ਕਿਉਂ ਅੱਧੀ ਰਾਤ ਇੱਥੇ ਕਿਉਂ ਆਇਆ? ਕਈ ਕਾਰਨ ਸੀ ਆਉਣ ਦਾ ਇੱਥੇ? ਕਿਸ ਗੱਲ ਤੋਂ ਆਇਆ ਤੂੰ ਇੱਥੇ?
ਆਓ ਆਓ।
ਕਿਹੜੀ ਮਨਸ਼ਾ ਦੇ ਨਾਲ ਤੁਸੀਂ ਇਸ ਇਹ- ਇਹ- ਇਸ ਵਕਤ ਤੁਸੀਂ ਆਏ ਹੋ? ਹਾਂ, ਦੱਸ ਸਕਦੇ ਹੋ ਤੁਸੀਂ?
ਤੁਸੀਂ ਦਾਰੂ ਪੀਤੀ ਹੋਈ ਹੈ?
ਨਹੀਂ।
ਕਿਹੜੀ
ਨਹੀਂ।
I D I D card, I D card, ਤੁਸੀਂ ਆਪਦਾ ਆਈਡੀ ਕਾਰਡ ਬਾਈ ਜੀ, I D card, I D I D card. ਤੁਸੀਂ ਵੱਡੇ ਵੀਰ ਜੇ, ਸਤਿਕਾਰਯੋਗ ਜੇ।
ਤੁਹਾਡੇ ਕੋਲੇ ਜੀ ਮੇਰਾ
ਆਈਡੀ ਕਾਰਡ ਤੁਸੀਂ ਆਪਦਾ।
ਅਸੀਂ ਤਾਂ ਦੇਤਾ ਸੀ ਤੁਹਾਨੂੰ। ਹਾਂ, ਅਸੀਂ ਆਈਡੀ ਕਾਰਡ ਤੋਂ ਕੀ ਕਰਨਾ?
ਅਸੀਂ ਆਈਡੀ ਕਾਰਡ ਤੁਸੀਂ ਆਪਦਾ ਦਿਖਾ ਦਿਓ। ਤੁਸੀਂ ਸਾਡੇ ਸਤਿਕਾਰਯੋਗ ਮੁਲਾਜ਼ਮ ਜੇ, ਅਸੀਂ ਤੁਹਾਨੂੰ
ਆਪ ਉੱਤੋਂ ਲੈ ਲੈ, ਬਲਾਕ ਦੀ ਲੈ ਲੈ।
ਬਿਲਕੁਲ ਜੀ, ਆ ਬਲਾਕ ਘੱਲ ਖੁਰਦ ਦੇ ਸਾਹਮਣੇ ਖੜੇ ਹੋਏ ਨੇ ਜੀ, ਆਏ ਤੁਰੇ ਫਿਰਦੇ ਨੇ ਇਸ ਸਮੇਂ।
ਸਰਦਾਰ
ਸਮਾਂ ਤੁਸੀਂ ਦੇਖ ਸਕਦੇ ਹੋ, ਇਸ ਸਾਹਮਣੇ ਖੜੇ ਹੋਏ ਨੇ। ਮਿਲਖਾ ਸਿੰਘ ਜੀ ਇਹਨਾਂ ਦਾ ਨਾਮ ਹੈ।
ਦਸ ਵੱਜ ਕੇ ਆ ਟਾਈਮ ਦਸ।
ਮੇਰਾ ਆਈ
ਪੂਰੇ ਦਸ ਵਜੇ ਦੇ ਕਰੀਬ ਟਾਈਮ। ਆਈਡੀ ਕਾਰਡ ਜੀ ਤੁਸੀਂ ਹੁਣੇ ਆਪਦੀ ਜੇਬ ਚੋਂ ਕੱਢਿਆ ਸੀ, ਤੁਸੀਂ ਦੁਬਾਰਾ ਪਾ ਲਿਆ। ਆਧਾਰ ਕਾਰਡ ਦਿਖਾਇਓ, ਆਧਾਰ ਕਾਰਡ, ਆਧ- ਆਧਾਰ ਕਾਰਡ ਦਿਖਾਇਓ।
ਕਿਹੜੀ ਪਾਰਟੀ ਨੇ ਭੇਜਿਆ?
ਕਿਹਨਾਂ ਨੇ ਭੇਜਿਆ ਤੁਹਾਨੂੰ?
ਨਾਮ ਕੀ ਆ?
ਹਾਂਜੀ, ਮਿਲਖਾ ਸਿੰਘ।
ਮਿਲਖਾ ਸਿੰਘ ਤੋਂ, ਓਕੇ। ਕਿਹਨਾਂ ਨੇ ਭੇਜਿਆ ਤੁਹਾਨੂੰ?
ਹਾਂਜੀ।
ਕਿਹਨਾਂ ਨੇ ਭੇਜਿਆ?
ਮਣੀ ਸੰਧੂ ਜੀ।
ਮਣੀ ਸੰਧੂ, ਠੀਕ ਹੈ ਜੀ, ਓਕੇ ਜੀ।
ਬਾਈ।
ਕਿਸ ਚੀਜ਼ ਲਈ ਭੇਜਿਆ? ਕਾਹ ਤੋਂ ਭੇਜਿਆ ਸੀ? ਕਿਹੜੀ ਮਨਸ਼ਾ ਦੇ ਨਾਲ ਤੁਹਾਨੂੰ ਇੱਥੇ ਭੇਜਿਆ ਗਿਆ?
ਵੋਟਰ ਸੂਚੀਆਂ ਲੈਣੀਆਂ ਜੀ ਉਹਨਾਂ ਦੀ।
ਵੋਟਰ ਸੂਚੀ।
ਆਵੇ ਬਲਾਕ ਦੇ ਬੂਹੇ ਅੱਗੇ ਬੰਦਾ, ਬਲਾਕ ਦੇ ਬੂਹੇ ਅੱਗੇ ਬੰਦਾ।
ਬਾਈ ਜੀ, ਸਾਰੇ ਦੇਖ ਸਕਦੇ ਹੋ, ਮੈਂ ਸਤਿਕਾਰਯੋਗ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਇਹ ਰਾਤ ਕਰੀਬ ਦਸ ਵਜੇ ਦੇ ਕਰੀਬ ਇਹ ਬੰਦਾ ਇਹ ਖੜਾ ਹੈ ਇੱਥੇ,
ਅਸੀਂ ਇੱਥੇ ਉਹ ਆਪਣੀ ਨਹੀਂ।
ਆਪਣੇ ਆਪ ਨੂੰ ਕਲਰਕ ਦੱਸ
ਆਮ ਆਦਮੀ
ਵੀਰ ਜੀ,
ਰਿਹਾ ਆ,
ਪਾਰਟੀ ਦਾ ਵਰਕਰ ਏ, ਮਣੀ
ਇੱਕ ਮਿੰਟ, ਤੁਸੀਂ ਬਿਲਕੁਲ ਸਹੀ ਸਲਾਮਤ ਆ
ਵਰਕਰ
ਸੰਧੂ ਨੂੰ ਭੇਜਿਆ।
ਨਾ?
ਕਲਰਕ ਏ।
ਤੁਹਾਨੂੰ ਕਿਸੇ ਨੇ ਕੋਈ ਛੇੜਛਾੜ ਤਾਂ ਨਹੀਂ ਤੁਹਾਡੇ ਨਾਲ ਕੀਤੀ?
ਨਹੀਂ ਨਹੀਂ ਜੀ, ਨਹੀਂ। ਆਈਡੀ ਕਾਰਡ ਜਰਾ ਦੇ ਦਿਓ।
ਕੋਈ ਕੁੱਟਿਆ ਮਾਰਿਆ ਤਾਂ ਨਹੀਂ ਤੁਹਾਨੂੰ ਕਿਸੇ ਨੇ?
ਆਈਡੀ ਕਾਰਡ ਅਸੀਂ ਲਿਆ ਹੀ ਨਹੀਂ ਵੀਰ।
ਤੁਹਾਡੇ ਤੋਂ ਕੁੱਟਿਆ ਮਾਰਿਆ ਕੋਈ ਕਿਸੇ ਤਰੀਕੇ ਦਾ ਤੁਹਾਡੇ ਦਾ?
ਉਹ ਗੱਡੀ ਗੱਡੀ ਸ਼ੋਅ ਕਰ, ਉਹ ਗੱਡੀ ਜਾਂਦੀ।
ਅਸੀਂ ਆਈਡੀ ਕਾਰਡ ਕੀ ਕਰਨਾ ਵੀਰ? ਅਸੀਂ ਤਾਂ ਤੈਨੂੰ ਹੱਥ ਨਹੀਂ ਲਾਇਆ ਤੇ ਆਈਡੀ ਕਾਰਡ ਲੈ ਕੇ ਕੀ ਕਰਨਾ? ਸਾਨੂੰ ਤੁਹਾਡੇ ਆਈਡੀ ਕਾਰਡ ਨਾਲ ਕੋਈ ਮਤਲਬ ਹੀ ਨਹੀਂ, ਤੁਸੀਂ ਸਰਕਾਰੀ ਬੰਦਾ ਹੈ। ਤੇ ਤੂੰ ਜਦੋਂ ਸਾਨੂੰ ਆਈਡੀ ਕਾਰਡ ਵਿਖਾਇਆ ਸੀ ਤਾਂ ਉਦੋਂ ਹੀ ਵੇਖ ਕੇ ਤੈਨੂੰ ਕਹਿਤਾ ਬਈ ਤੂੰ ਫੜੋ।
ਉਹ ਸੁੱਟ ਦਿੱਤਾ ਯਾਰ ਤੁਸੀਂ ਤੇ।
ਨਹੀਂ ਨਹੀਂ, ਤੁਹਾਡੇ ਹੱਥ।